ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਅੱਜ ਆਪਾਂ ਸਪੈਸ਼ਲ ਸੰਡੇ ਟੈਸਟ ਸੀਰੀਜ਼ ਦਾ ਪੇਪਰ ਨੰਬਰ ਦਸ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਤੋਂ ਪਹਿਲਾਂ ਵਾਲੇ ਨੌ ਪੇਪਰ ਨਹੀਂ ਕੀਤੇ ਤਾਂ ਤੁਸੀਂ ਸਾਡੇ ਚੈਨਲ ਤੇ ਜਾ ਕੇ ਸੰਡੇ ਟੈਸਟ ਸੀਰੀਜ਼ ਨਾਮ ਦੀ ਪਲੇਲਿਸਟ ਬਣੀ ਹੋਈ ਹੈ, ਉਸ ਦੇ ਵਿੱਚੋਂ ਕਰ ਸਕਦੇ ਹੋ। ਆਓ ਜੀ, ਕਰਦੇ ਹਾਂ ਅੱਜ ਦਾ ਪੇਪਰ ਸਟਾਰਟ। Ready, start. ਰੀਤਾਂ ਉਹ ਰਸਮ ਹੈ ਜਦ ਕਿਸੇ ਵਿਆਹੀ ਹੋਈ ਲੜਕੀ ਦੇ ਪੇਟ ਵਿੱਚ ਪਹਿਲਾ ਬੱਚਾ ਸੱਤ ਮਹੀਨਿਆਂ ਦਾ ਹੋ ਜਾਂਦਾ ਸੀ ਤਾਂ ਉਸ ਲੜਕੀ ਨੂੰ ਉਸ ਦੇ ਮਾਪੇ ਕੰਘੀ, ਪਰਾਂਦੀ, ਸੂਟ, ਗੁੜ ਆਦਿ ਉਸ ਦੇ ਸਹੁਰੇ ਘਰ ਭੇਜਦੇ ਹੁੰਦੇ ਸਨ। ਕਈ ਇਲਾਕਿਆਂ ਵਿੱਚ ਜਵਾਈ ਨੂੰ ਵੀ ਕੱਪੜੇ ਭੇਜਣ ਦਾ ਰਿਵਾਜ ਸੀ। ਡੰਡੀ। ਕਈ ਇਲਾਕਿਆਂ ਵਿੱਚ ਰੀਤਾਂ ਦੀਆਂ ਦੋ ਰਸਮਾਂ ਕੀਤੀਆਂ ਜਾਂਦੀਆਂ ਸਨ। ਡੰਡੀ। ਰੀਤ ਦੀ ਪਹਿਲੀ ਰਸਮ ਜਦ ਬੱਚਾ ਪੰਜ ਮਹੀਨਿਆਂ ਦਾ ਹੋ ਜਾਂਦਾ ਸੀ ਉਸ ਸਮੇਂ ਕੀਤੀ ਜਾਂਦੀ ਸੀ। ਡੰਡੀ। ਇਸ ਨੂੰ ਕੱਚੀ ਰੀਤ ਕਹਿੰਦੇ ਹਨ। ਦੂਸਰੀ ਰੀਤ ਸੱਤ ਮਹੀਨੇ ਦੇ ਹੋਏ ਬੱਚੇ ਤੇ ਕੀਤੀ ਜਾਂਦੀ ਸੀ। ਇਸ ਨੂੰ ਪੱਕੀ ਰੀਤ ਕਹਿੰਦੇ ਸਨ। ਡੰਡੀ। ਰੀਤਾਂ ਦੀ ਇਹ ਰਸਮ ਹੁਣ ਕੋਈ ਕੋਈ ਪਰਿਵਾਰ ਹੀ ਕਰਦਾ ਹੈ। ਡੰਡੀ। ਮਿਰਚ ਇੱਕ ਮਸ਼ਹੂਰ ਪੌਦਾ ਹੈ। ਡੰਡੀ। ਇਸ ਦਾ ਕੱਚਾ ਫਲ ਹਰੇ ਰੰਗ ਦਾ ਹੁੰਦਾ ਹੈ। ਡੰਡੀ। ਜਦ ਪੱਕ ਜਾਂਦਾ ਹੈ ਤਾਂ ਲਾਲ ਹੋ ਜਾਂਦਾ ਹੈ। ਡੰਡੀ। ਇਸ ਨੂੰ ਸਬਜ਼ੀਆਂ, ਦਾਲਾਂ ਅਤੇ ਹੋਰ ਸਲੂਣੇ ਪਦਾਰਥ ਬਣਾਉਣ ਲਈ ਵਰਤਿਆ ਜਾਂਦਾ ਹੈ। ਡੰਡੀ। ਦਾਲ ਸਬਜ਼ੀਆਂ ਬਣਾਉਣ ਵਾਲੇ ਮਸਾਲੇ ਵਿੱਚ ਵੀ ਮਿਰਚ ਵਰਤੀ ਜਾਂਦੀ ਹੈ। ਡੰਡੀ। ਮਿਰਚ ਨਾਲ ਕਈ ਕਿਸਮ ਦੇ ਟੂਣੇ ਕੀਤੇ ਜਾਂਦੇ ਹਨ। ਡੰਡੀ। ਜੇ ਕਿਸੇ ਵਿਅਕਤੀ ਨੂੰ ਨਜ਼ਰ ਲੱਗ ਜਾਵੇ ਤਾਂ ਉਸ ਦੀ ਨਜ਼ਰ ਉਤਾਰਨ ਲਈ ਸੱਤ ਮਿਰਚਾਂ ਨੂੰ ਉਸ ਦੇ ਸਿਰ ਉੱਪਰੋਂ ਦੀ ਵਾਰ ਕੇ ਚੁੱਲ੍ਹੇ ਵਿੱਚ ਅੱਗ ਵਿੱਚ ਸੁੱਟੀਆਂ ਜਾਂਦੀਆਂ ਹਨ। ਡੰਡੀ। ਕਿਸੇ ਇਸਤਰੀ ਵਿੱਚੋਂ ਭੂਤ ਪ੍ਰੇਤ। ਹਾਂਜੀ, ਦੋ ਮਿੰਟ ਦੀ ਬ੍ਰੇਕ ਹੈ। ਇਸ ਦੇ ਵਿੱਚ ਜਿਹੜੀ ਤੁਸੀਂ ਸ਼ਾਰਟ ਹੈਂਡ ਲਿਖੀ ਹੈ ਉਹਨੂੰ ਰੀਡ ਕਰ ਲਓਗੇ। ਦੋ ਮਿੰਟ ਬਾਅਦ ਤੁਹਾਨੂੰ ਅਗਲਾ ਪੈਰਾ ਜਿਹੜਾ ਉਹ ਲਿਖਾਇਆ ਜਾਵੇਗਾ।
ਹਾਂਜੀ, ਸੈਕੰਡ ਪੈਰਾ ਲਿਖਿਓ। Ready, start. ਗੁੜ੍ਹਤੀ ਦੇਣੀ ਇੱਕ ਵਿਸ਼ੇਸ਼ ਰਸਮ ਹੈ ਡੰਡੀ। ਇਹ ਨਵੇਂ ਜੰਮੇ ਬੱਚੇ ਨੂੰ ਦਿੱਤੀ ਜਾਂਦੀ ਹੈ ਡੰਡੀ। ਗੁੜ੍ਹਤੀ ਦੇਣ ਤੋਂ ਬਾਅਦ ਹੀ ਮਾਂ ਆਪਣਾ ਦੁੱਧ ਬੱਚੇ ਨੂੰ ਚੁੰਘਾਉਂਦੀ ਹੈ ਡੰਡੀ। ਗੁੜ੍ਹਤੀ ਆਮ ਤੌਰ 'ਤੇ ਬੱਚੇ ਦੀ ਭੂਆ ਵੱਲੋਂ ਦਿੱਤੀ ਜਾਂਦੀ ਹੈ ਤੇ ਹੋਰ ਗੁਣਵੰਤੀ ਅਤੇ ਸੁਚੱਜੀ ਇਸਤਰੀ ਤੋਂ ਵੀ ਗੁੜ੍ਹਤੀ ਦਵਾਈ ਜਾਂਦੀ ਹੈ ਡੰਡੀ। ਗੁੜ੍ਹਤੀ ਨਾਲ ਇੱਕ ਧਾਰਨਾ ਵੀ ਜੁੜੀ ਹੋਈ ਹੈ ਡੰਡੀ। ਜਿਹੋ ਜਿਹੇ ਸੁਭਾਅ ਵਾਲਾ ਵਿਅਕਤੀ ਗੁੜ੍ਹਤੀ ਦੇਵੇਗਾ ਅਤੇ ਉਹੋ ਜਿਹਾ ਸੁਭਾਅ ਉਸ ਬੱਚੇ ਦਾ ਬਣੇਗਾ ਡੰਡੀ। ਗੁੜ੍ਹਤੀ ਲਈ ਇੱਕ ਕੋਰੀ ਠੂਠੀ ਲਈ ਜਾਂਦੀ ਸੀ ਡੰਡੀ। ਉਸ ਵਿੱਚ ਬੱਕਰੀ ਦਾ ਦੁੱਧ ਪਾਇਆ ਜਾਂਦਾ ਸੀ ਡੰਡੀ। ਪਹਿਲੇ ਸਮਿਆਂ ਵਿੱਚ ਹਰ ਘਰ ਘੱਟੋ-ਘੱਟ ਇੱਕ ਬੱਕਰੀ ਜ਼ਰੂਰ ਰੱਖੀ ਹੁੰਦੀ ਸੀ। ਡੰਡੀ। ਰੂੰ ਦੀ ਇੱਕ ਬੱਤੀ ਬਣਾਈ ਜਾਂਦੀ ਸੀ। ਡੰਡੀ। ਬੱਤੀ ਨੂੰ ਠੂਠੀ ਦੇ ਦੁੱਧ ਵਿੱਚ ਡੋਬ ਕੇ ਬੱਚੇ ਨੂੰ ਚਟਾ ਦਿੱਤਾ ਜਾਂਦਾ ਹੈ। ਡੰਡੀ। ਹੁਣ ਗੁੜ੍ਹਤੀ ਦੇਣ ਦਾ ਇਹ ਰਿਵਾਜ ਵੀ ਅਲੋਪ ਹੁੰਦਾ ਜਾ ਰਿਹਾ ਹੈ। ਡੰਡੀ। ਘੇਰਦਾਰ ਲਿਬਾਸ ਜੋ ਇਸਤਰੀਆਂ ਆਪਣੇ ਲੱਕ ਦੁਆਲੇ ਪਹਿਨਦੀਆਂ ਹਨ, ਉਸ ਨੂੰ ਘੱਗਰਾ ਕਹਿੰਦੇ ਹਨ। ਡੰਡੀ। ਪਹਿਲੇ ਸਮਿਆਂ ਵਿੱਚ ਕੋਈ ਮੁਟਿਆਰ ਪਿੰਡ ਦੀ ਧੀ ਹੈ ਜਾਂ ਬਹੂ ਹੈ, ਉਸ ਦੀ ਪਹਿਚਾਣ ਉਸਦੇ ਪਹਿਨੇ ਘੱਗਰੇ ਤੋਂ ਹੁੰਦੀ ਸੀ। ਡੰਡੀ। ਘੱਗਰਾ ਸਹੁਰੇ ਪਿੰਡ ਪਹਿਨਿਆ ਜਾਂਦਾ ਸੀ ਅਤੇ ਉਹਨਾਂ ਸਮਿਆਂ ਵਿੱਚ ਪੇਕਿਆਂ ਦੇ ਘਰ ਕੁਆਰੀਆਂ ਕੁੜੀਆਂ ਨੂੰ ਨਾ ਪਾਉਣ ਨੂੰ ਚੰਗੇ ਕੱਪੜੇ ਦਿੱਤੇ ਜਾਂਦੇ ਸਨ। ਡੰਡੀ। ਨਾ ਹੀ ਖਾਣ ਨੂੰ ਚੰਗਾ ਦਿੱਤਾ ਜਾਂਦਾ ਸੀ।